ਹਾਂਜੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਬੇਟਾ, ਅੱਜ ਦੀ ਵੀਡੀਓ ਮਿਸ਼ਨ ਸਮਰੱਥ 3.0 2025-26, ਪੰਜਾਬੀ ਭਾਸ਼ਾ ਦੀ ਬੁਨਿਆਦੀ ਤਿਆਰੀ ਕਰਦੇ ਹਾਂ ਅਸੀਂ ਮਿੱਟੀ ਦਾ ਹਾਥੀ। ਠੀਕ ਹੈ। ਦਿਲਬਾਗ ਮਿੱਟੀ ਦੇ ਭਾਂਡੇ ਬਣਾਉਂਦਾ ਹੈ। ਉਸ ਦੀ ਬੇਟੀ ਸੋਨੀ ਵੀ ਮਦਦ ਕਰਦੀ ਹੈ। ਇੱਕ ਦਿਨ ਸੋਨੀ ਆਪਣੇ ਛੋਟੇ ਭਰਾ ਰਾਜੂ ਨਾਲ ਖੇਡ ਰਹੀ ਸੀ। ਫਿਰ ਦਿਆਲਬਾਗ ਨੇ ਮਿੱਟੀ ਦਾ ਹਾਥੀ ਬਣਾਇਆ। ਖੇਡਦੇ ਹੋਏ ਰਾਜੂ ਦਾ ਹੱਥ ਹਾਥੀ ਦੀ ਸੁੰਡ 'ਤੇ ਵੱਜ ਗਿਆ। ਹਾਥੀ ਡਿੱਗ ਕੇ ਟੁੱਟ ਗਿਆ। ਰਾਜੂ ਦੇ ਨਾਲ ਨਾਲ ਸੋਨੀ ਵੀ ਰੋਣ ਲੱਗ ਪਈ। ਮਾਂ ਨੇ ਦੋਹਾਂ ਨੂੰ ਸਮਝਾਇਆ। ਰਾਜੂ ਤਾਂ ਚੁੱਪ ਹੋ ਗਿਆ, ਪਰ ਸੋਨੀ ਰੋਂਦੀ ਹੀ ਰਹੀ ਤੇ ਰੋਂਦੀ ਹੀ ਸੌਂ ਗਈ। ਜਦੋਂ ਉਹ ਸਵੇਰੇ ਉੱਠੀ ਤਾਂ ਉਹ ਹੈਰਾਨ ਰਹਿ ਗਈ। ਸਾਹਮਣੇ ਹਾਥੀ ਖੜ੍ਹਾ ਸੀ। ਹਾਥੀ ਦੇ ਨਾਲ ਇੱਕ ਘੋੜਾ ਅਤੇ ਇੱਕ ਊਠ ਵੀ ਖੜ੍ਹਾ ਸੀ। ਉਸ ਨੇ ਮਾਂ ਨੂੰ ਪੁੱਛਿਆ, "ਇਹ ਸਭ ਕਿੱਥੋਂ ਆਏ?" ਮਾਂ ਨੇ ਉਸਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਉਹ ਆਏ ਨਹੀਂ, ਸਗੋਂ ਤੇਰੇ ਬਾਪੂ ਨੇ ਬੜੀ ਮਿਹਨਤ ਨਾਲ ਬਣਾਏ ਹਨ।" ਸੋਨੀ ਨੇ ਦੌੜ ਕੇ ਬਾਪੂ ਨੂੰ ਜੱਫੀ ਪਾ ਲਈ, "ਬਾਪੂ, ਤੁਸੀਂ ਮੇਰੇ ਲਈ ਇੰਨੀ ਮਿਹਨਤ ਕਿਉਂ ਕੀਤੀ?" ਕਰਦੇ ਹਾਂ ਬੇਟਾ ਇਸ ਦੇ ਵਿੱਚੋਂ ਪਾਠ ਆਧਾਰਿਤ ਅਭਿਆਸ ਹੱਲ ਅਸੀਂ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕਾਂ ਵਿੱਚ ਦਿਓ। ਦਿਆਲਬਾਗ ਕੌਣ ਸੀ? ਬੇਟਾ ਸੌਰੀ, ਇੱਥੇ ਦਿਲਬਾਗ ਲਿਖਤਾ ਮੈਨੇ, ਦਿਆਲਬਾਗ ਲਿਖਣਾ ਸੀ। ਦਿਆਲਬਾਗ ਮਿੱਟੀ ਦੇ ਭਾਂਡੇ ਬਣਾਉਣ ਵਾਲਾ ਸੀ। ਠੀਕ ਹੈ, ਇੱਥੇ ਦਿਆਲਬਾਗ ਲਿਖ ਲਿਓ ਬੇਟਾ ਤੁਸੀਂ, ਤੇ ਮੈਂ ਤੁਹਾਨੂੰ ਦਿਲਬਾਗ ਲਿਖਿਆ ਗਿਆ। ਚਲੋ, ਪ੍ਰਸ਼ਨ ਨੰਬਰ 2, ਦਿਆਲਬਾਗ ਨੇ ਕਿਹੜੇ ਖਿਡੌਣੇ ਬਣਾਏ? ਦਿਆਲਬਾਗ ਨੇ ਘੋੜਾ, ਹਾਥੀ ਅਤੇ ਊਠ ਦੇ ਮਿੱਟੀ ਦੇ ਖਿਡੌਣੇ ਬਣਾਏ ਸੀ। ਨੰਬਰ 3, ਦੋਵੇਂ ਬੱਚੇ ਕਿਉਂ ਰੋ ਰਹੇ ਸਨ? ਉੱਤਰ ਹੈ, ਖੇਡਦੇ ਹੋਏ ਰਾਜੂ ਦਾ ਹੱਥ ਹਾਥੀ ਦੀ ਸੁੰਡ 'ਤੇ ਵੱਜ ਗਿਆ। ਹਾਥੀ ਡਿੱਗ ਕੇ ਟੁੱਟ ਗਿਆ ਸੀ ਅਤੇ ਦੋਵੇਂ ਰੋਣ ਲੱਗ ਪਏ। ਠੀਕ ਹੈ। ਅੱਗੇ ਢੁਕਵੇਂ ਕਥਨ ਨਾਲ ਮਿਲਾਨ ਕਰੋ। ਹਾਥੀ ਤਾਕਤਵਰ ਜਾਨਵਰ ਹੈ, ਇਸ ਨਾਲ ਮੈਚ ਕਰਨਾ ਹੈ। ਊਠ ਕੀ ਹੈ? ਇੱਕ ਮਾਰੂਥਲ ਦਾ ਜਹਾਜ਼ ਹੈ। ਘੋੜਾ ਕੀ ਹੈ? ਤੇਜ਼ ਰਫ਼ਤਾਰ ਵਾਲਾ ਜਾਨਵਰ ਹੈ। ਸ਼ੇਰ ਕੀ ਹੈ? ਜੰਗਲ ਦਾ ਰਾਜਾ ਹੈ। ਸਹੀ ਗਲਤ ਚੁਣਨੇ ਨੇ। ਸੋਨੀ ਤੋਂ ਹਾਥੀ ਟੁੱਟ ਗਿਆ, ਗਲਤ ਹੈ। ਰਾਜੂ ਨੇ ਹਾਥੀ ਬਣਾਇਆ, ਇਹ ਵੀ ਗਲਤ ਹੈ। ਦਿਆਲਬਾਗ ਨੇ ਨਵੇਂ ਖਿਡੌਣੇ ਬਣਾ ਦਿੱਤੇ, ਸਹੀ। ਮਾਂ ਨੇ ਦੋਵੇਂ ਬੱਚਿਆਂ ਨੂੰ ਸਮਝਾਇਆ, ਸਹੀ। ਨੰਬਰ 4, ਕਹਾਣੀ ਵਿੱਚੋਂ ਹੋੜਾ ਵਾਲੇ ਸ਼ਬਦ ਚੁਣੋ। ਸੋਨੀ, ਘੋੜਾ, ਦੋਹਾਂ, ਹੋ, ਸਗੋਂ, ਛੋਟੇ, ਹੋਏ, ਰੋਂਦੀ, ਰੋਂਦੀ, ਰੋਂਦੀ ਰੋਂਦੀ, ਜਦੋਂ। ਅੱਗੇ ਬੇਟਾ 5 ਨੰਬਰ ਤੇ ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਬੇਟਾ ਤੁਹਾਡੇ ਕਲਾਸ ਦੇ ਵਿੱਚ ਤੁਹਾਡੇ ਕਲਾਸ ਟੀਚਰ ਕਰਵਾਉਣਗੇ, ਤੁਸੀਂ ਉਦੋਂ ਕਰਨਾ ਹੈ।
ਬੇਟਾ, ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਤੁਹਾਨੂੰ ਪੜ੍ਹਾਈ ਦੀ ਸਮਝ ਆਉਂਦੀ ਹੈ ਕਹਾਣੀ ਦੀ, ਤਾਂ ਪਲੀਜ਼ ਲਾਈਕ ਕਰ ਦਿਆ ਕਰੋ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।